ਮੈਂ ਇਹ ਗੱਲ ਨਾਲ ਬਿਲਕੁਲ ਸਹਿਮਤ ਹਾਂ। ਜਿਹੜਾ ਸਾਡਾ ਖੁਫੀਆ ਤੰਤਰ ਹੈ, ਪਾਕਿਸਤਾਨ ਜਾਣ ਵਾਲਾ ਲਗਭਗ 2-3 ਮਹੀਨੇ ਪਹਿਲਾਂ ਹੋ ਜਾਂਦਾ ਹੈ, ਉਹਦੀ ਤਸਦੀਕ ਕਿਉਂ ਨਾ ਕੀਤੀ?
ਹੂੰ
ਉਹਨਾਂ ਦੇ ਕੋਲ ਇਹ ਚੀਜ਼ਾਂ ਆਈਆਂ ਕਿਉਂ ਨਾ? ਧਰਵਿੰਦਰ ਸਿੰਘ ਇੱਥੇ ਆਮ ਬੰਦਾ, ਉਹਨੂੰ ਪਾਕਿਸਤਾਨੀ ਨੰਬਰ ਦੇ ਉੱਤੋਂ ਕੋਈ ਕਾਲ ਆ ਜਾਵੇ ਜਾਂ ਉਹ ਕਰ ਲਵੇ, ਕਈ ਕਈ ਮਹੀਨੇ ਇਹ ਏਜੰਸੀਆਂ ਉਹਦਾ ਖਹਿੜਾ ਨਹੀਂ ਛੱਡਦੀਆਂ। ਤੁਸੀਂ ਆਪ ਦੱਸਿਆ ਕਿ ਬੀਬੀ ਕਹਿੰਦੀ ਹੈ ਵੀ ਮੈਂ ਤਾਂ 8-9 ਸਾਲ ਤੋਂ ਜਾਣਦੀ ਹਾਂ,
ਹੂੰ
ਉਹ ਲਗਾਤਾਰਤਾ ਦੇ ਵਿੱਚ ਗੱਲ ਕਰ ਰਹੀ ਹੈ। ਤੇ ਸ਼੍ਰੋਮਣੀ ਕਮੇਟੀ ਵਾਲੇ ਕਹਿੰਦੇ ਨੇ ਕਿ ਇਹ ਤਾਂ ਨਲਾਇਕੀ ਸਰਕਾਰ ਦੀ ਹੈ।
ਤੇ ਢਿੱਲੋਂ ਸਾਹਿਬ, ਹਰ ਸਾਲ ਸਿੱਖ ਸ਼ਰਧਾਲੂ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਂਦੇ ਨੇ ਤੇ ਅੱਜ ਤੋਂ ਕਈ ਸਾਲ ਪਹਿਲਾਂ ਇੱਕ ਘਟਨਾ ਵਾਪਰੀ ਸੀ ਕਿ ਕਿਰਨ ਬਾਲਾ ਨਾਂ ਦੀ ਲੜਕੀ ਔਰਤ ਵਾਪਸ ਨਹੀਂ ਆਈ ਸੀ ਉੱਥੋਂ, ਤੇ ਹੁਣ ਇਤਿਹਾਸ ਨੇ ਆਪਣੇ ਆਪ ਨੂੰ ਦੁਹਰਾ ਦਿੱਤਾ ਹੈ। ਇੱਕ ਹੋਰ ਹੈ ਸਰਬਜੀਤ ਕੌਰ, ਜਿਹੜੀ ਵਾਪਸ ਨਹੀਂ ਆਈ ਤੇ ਉਹਦਾ ਇੱਕ ਕਥਿਤ ਤੌਰ ਦੇ ਉੱਤੇ ਕੋਈ ਨਿਕਾਹਨਾਮਾ ਵੀ ਹੈ ਜਾਂ ਕੁਝ ਕਾਗਜ਼ ਵਗੈਰਾ ਨੇ ਉਹ ਸਾਹਮਣੇ ਆ ਰਹੇ ਨੇ। ਇੱਕ ਵੀਡੀਓ ਵੀ ਕਾਫੀ ਚਰਚਾ ਦੇ ਵਿੱਚ ਹੈ ਜਿਹਦੇ ਵਿੱਚ ਉਹ ਬੋਲ ਰਹੀ ਹੈ, ਹੈ ਜਾਂ ਨਹੀਂ ਉਹ ਇਹਦੀ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਵੀਡੀਓ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਉਹ ਕਹਿੰਦੀ ਮੈਂ ਲੰਮੇ ਸਮੇਂ ਤੋਂ ਇਸ ਵਿਅਕਤੀ ਨੂੰ ਜਾਣਦੀ ਸੀਗੀ। ਤੇ ਇਸ ਤੋਂ ਬਾਅਦ ਦੇ ਵਿੱਚ ਹੁਣ ਕਈਆਂ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਇੱਕ ਤਾਂ ਇਹ ਕਿ ਜਿਹੜੀ ਉਹ ਲੜਕੀ ਜਾਂ ਔਰਤ ਹੈ ਸਰਬਜੀਤ ਕੌਰ, ਕਪੂਰਥਲਾ ਦੇ ਨਾਲ ਸੰਬੰਧਿਤ ਹੈ, ਕਹਿੰਦੇ ਉਹਦੇ ਉੱਤੇ ਪਹਿਲਾਂ ਮਾਮਲੇ ਮੂਮਲੇ ਵੀ ਦਰਜ ਸੀਗੇ, ਬਾਅਦ ਦੇ ਵਿੱਚ ਕਾਰਵਾਈਆਂ ਵਗੈਰਾ ਵੀ ਹੋਈਆਂ, ਤੇ ਉਹਨੂੰ Visa ਕਿਵੇਂ ਮਿਲ ਗਿਆ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਦੂਜਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਹਦੇ ਉੱਤੇ ਸਵਾਲ ਖੜੇ ਕੀਤੇ ਨੇ। ਕਹਿੰਦੇ ਇਹਦੇ ਵਿੱਚ ਏਜੰਸੀਆਂ, ਪੁਲਿਸ ਤੇ ਸਾਰਿਆਂ ਦੀ ਰਲੀ ਮਿਲੀ ਜਿਹੜੀ ਨਾਕਾਮੀ ਸਾਹਮਣੇ ਆਈ ਹੈ। ਤੇ ਹੁਣ ਇੱਕ ਜਿਹੜਾ ਫੈਸਲਾ ਵੱਡਾ ਲਿਆ ਜਾਣਾ ਹੈ ਉਹ ਇਹ ਹੈ, ਕਹਿੰਦੇ ਜੀ ਜਥੇ 'ਚ ਇਕੱਲੀ ਔਰਤ ਨਹੀਂ ਭੇਜੀ ਜਾਏਗੀ, ਇਹਦੇ ਬਾਰੇ ਕਹਿੰਦੇ ਅਸੀਂ ਸਿਫਾਰਿਸ਼ ਵੀ ਕਰਾਂਗੇ, Visa ਉਹਨੂੰ ਨਾ ਦਿੱਤਾ ਜਾਵੇ। ਯਾਨੀ ਕਿ ਜਿਹੜੀ ਕੋਈ ਪਰਿਵਾਰ ਦੇ ਨਾਲ ਜਾਂਦੀ ਹੈ ਉਹਨੂੰ ਜ਼ਰੂਰ ਕਹਿੰਦੇ Visa ਮਿਲੇਗਾ, ਪਰ ਇਕੱਲੀ ਔਰਤ ਹੈ ਜਿਹੜੀ ਆਪਣੇ ਪੱਧਰ ਤੇ Visa ਅਪਲਾਈ ਕਰਦੀ ਹੈ ਉਹਨੂੰ ਹੁਣ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ, ਖਾਸ ਕਰ ਪਾਕਿਸਤਾਨ ਜਾਣ ਵਾਸਤੇ।
ਇਹਨਾਂ ਦੇ ਇੱਕ ਸਕੱਤਰ ਨੇ ਕੱਲ੍ਹ ਇੱਕ ਬਿਆਨ ਦਿੱਤਾ ਹੈ ਕਿ ਜਿਹੜੀਆਂ ਸੁਰੱਖਿਆ ਏਜੰਸੀਆਂ ਨੇ, ਖੁਫੀਆ ਤੰਤਰ ਹੈ, ਉਹਨਾਂ ਦੀ ਕਾਰਗੁਜ਼ਾਰੀ ਬੜੀ ਢਿੱਲੀ ਹੈ, ਉਹ ਤਾਂ ਇਸ ਪਾਸੇ ਵੱਲ ਵੇਖਦੇ ਹੀ ਨਹੀਂ। ਮੈਂ ਇਹ ਗੱਲ ਨਾਲ ਬਿਲਕੁਲ ਸਹਿਮਤ ਹਾਂ। ਜਿਹੜਾ ਸਾਡਾ ਖੁਫੀਆ ਤੰਤਰ ਹੈ, ਪਾਕਿਸਤਾਨ ਜਾਣ ਵਾਲਾ ਲਗਭਗ 2-3 ਮਹੀਨੇ ਪਹਿਲਾਂ ਹੋ ਜਾਂਦਾ ਹੈ, ਉਹਦੀ ਤਸਦੀਕ ਕਿਉਂ ਨਾ ਕੀਤੀ?
ਹੂੰ।
ਉਹਨਾਂ ਦੇ ਕੋਲ ਇਹ ਚੀਜ਼ਾਂ ਆਈਆਂ ਕਿਉਂ ਨਾ? ਧਰਵਿੰਦਰ ਸਿੰਘ ਇੱਥੇ ਆਮ ਬੰਦਾ, ਉਹਨੂੰ ਪਾਕਿਸਤਾਨੀ ਨੰਬਰ ਦੇ ਉੱਤੋਂ ਕੋਈ ਕਾਲ ਆ ਜਾਵੇ ਜਾਂ ਉਹ ਕਰ ਲਵੇ, ਕਈ ਕਈ ਮਹੀਨੇ ਇਹ ਏਜੰਸੀਆਂ ਉਹਦਾ ਖਹਿੜਾ ਨਹੀਂ ਛੱਡਦੀਆਂ। ਤੁਸੀਂ ਆਪ ਦੱਸਿਆ ਕਿ ਬੀਬੀ ਕਹਿੰਦੀ ਹੈ ਵੀ ਮੈਂ ਤਾਂ 8-9 ਸਾਲ ਤੋਂ ਜਾਣਦੀ ਹਾਂ,
ਹੂੰ।
ਉਹ ਲਗਾਤਾਰਤਾ ਦੇ ਵਿੱਚ ਗੱਲ ਕਰ ਰਹੀ ਹੈ। ਤੇ ਸ਼੍ਰੋਮਣੀ ਕਮੇਟੀ ਵਾਲੇ ਕਹਿੰਦੇ ਨੇ ਕਿ ਇਹ ਤਾਂ ਨਲਾਇਕੀ ਸਰਕਾਰ ਦੀ ਹੈ। ਤੇ ਸਕੱਤਰ ਸਾਹਿਬ ਨਾਲ ਫਿਰ ਬੀਬੀ ਕਿਰਨਬਾਲਾ ਵਾਲੇ ਮਾਮਲੇ ਦੇ ਵਿੱਚ ਕਿਹਦੀ ਕਾਰਗੁਜ਼ਾਰੀ ਤੇ ਸਵਾਲ ਹੈ? 18 ਦਾ ਮਾਮਲਾ ਹੈ, 7 ਸਾਲ ਬੀਤ ਗਏ, ਉਹਨੂੰ Visa ਲਵਾਉਣ ਦੇ ਵਿੱਚ ਫਾਈਲ ਕਿਹਨੇ ਲਵਾਈ? ਇੱਕ ਹੋਰ ਧਰਵਿੰਦਰ ਜਿਹੜੀ ਸਭ ਤੋਂ ਵੱਡਾ ਸਵਾਲ ਹੈ, ਇਹ ਬੀਬੀ ਨੇ ਜਿਹੜਾ ਉੱਧਰ ਜਾ ਕੇ ਫਾਰਮ ਭਰਿਆ, ਕਹਿੰਦੇ ਨਾ ਉਹਦੇ ਵਿੱਚ ਪਾਸਪੋਰਟ ਦਫ਼ਤਰ ਨੰਬਰ ਸੀਗਾ, ਜਿਹੜੇ ਕਾਲਮ ਪੂਰੇ ਨਹੀਂ ਸੀ, ਫਿਰ ਉਹਨੂੰ ਪਾਸ ਕਿਹਨੇ ਕੀਤਾ?
ਹੂੰ। ਹੂੰ।
ਤੇ ਸਕੱਤਰ ਸਾਹਿਬ ਇਹ ਦੱਸਿਓ ਵੀ ਕਿਰਨ ਬਾਲਾ 4-5 ਦਿਨ ਪਹਿਲਾਂ ਉੱਥੇ ਆ ਗਈ ਸੀ ਅੰਮ੍ਰਿਤਸਰ ਦੇ ਵਿੱਚ, ਉਹ ਕਿਹਦੇ ਕਿਹਦੇ ਨਾਲ ਰਹੀ, ਕਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਦੇ ਨਾਲ ਜਾਂ ਤੁਹਾਡੇ ਕਿਸੇ ਕਰਮਚਾਰੀ ਦੇ ਨਾਲ? ਅੱਜ ਤੱਕ 7 ਸਾਲਾਂ 'ਚ ਉਹਦਾ ਕੋਈ ਖੁਲਾਸਾ ਤੁਸੀਂ ਕੀਤਾ? ਸਾਰੀ ਦੁਨੀਆ ਨੂੰ ਪਤਾ ਹੈ ਕਿ ਕਿਹੜੇ ਬੰਦੇ ਨੇ ਉਹਦਾ ਨਾਂ ਰਿਕਮੈਂਡ ਕੀਤਾ ਸੀ। ਉਹ ਇੱਕ ਵੱਡੇ ਅਧਿਕਾਰੀ, ਵੱਡੇ ਲੀਡਰ ਦੇ ਟੀਮ ਦਾ ਮੈਂਬਰ ਸੀ, ਅੱਜ ਕੱਲ੍ਹ ਭਾਵੇਂ ਨਹੀਂ, ਉਹ ਸਿਆਸਤ ਬਦਲ ਗਿਆ। ਤੁਸੀਂ ਜਾਂਚ ਪੜਤਾਲ ਕਹਿੰਦੇ ਕਰ ਰਹੇ ਹਾਂ, 1900 ਨਾ ਮਾਫ ਕਰਨਾ 2018 ਤੋਂ ਜਾਂਚ ਕਰ ਰਹੇ ਹੋ, ਨਾਲ ਪ੍ਰਧਾਨ ਦੇ ਦਫ਼ਤਰ ਦੇ ਫਾਈਲ ਪਈ ਹੈ, ਅਜੇ ਤੱਕ ਉਹ ਫਾਈਲ ਚੱਕ ਕੇ ਨਹੀਂ ਕਿਸੇ ਨੇ ਪੜ੍ਹੀ ਵੀ ਕੌਣ ਕੌਣ ਰਿਕਮੈਂਡ ਕਰ ਗਿਆ ਉਹਨੂੰ। ਤੇ ਹੁਣ ਸਾਰੇ ਦਾ ਸਾਰਾ ਠੀਕਰਾ ਭੰਨ ਦਿਓ ਪੰਜਾਬ ਦੀਆਂ ਏਜੰਸੀਆਂ ਤੇ। ਜਦੋਂ ਤੁਸੀਂ ਲਿਸਟਾਂ ਲੈਂਦੇ ਹੋ, ਤੁਸੀਂ ਆਪਣੇ ਤੌਰ ਤੇ ਕੋਈ ਤਸਦੀਕ ਨਹੀਂ ਕਰਾਉਂਦੇ? ਕੋਈ ਪਿੰਡ ਦਾ ਸਰਪੰਚ, ਪੰਚ ਜਾਂ ਕੋਈ ਹੋਰ ਅਧਿਕਾਰੀ ਜਾਂ ਤੁਹਾਡਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਉਹਦਾ ਤਸਦੀਕ ਨਹੀਂ ਕਰਦਾ? ਕਹਿੰਦੇ ਜੀ ਹੁਣ ਕੱਲੀ ਜਿਹੜੀ ਔਰਤ ਹੈ ਅਸੀਂ ਉਹਨੂੰ ਆਗਿਆ ਨਹੀਂ ਦੇਵਾਂਗੇ, ਨਾ ਦਿਓ।
ਹੂੰ।
ਪਰ ਕਿਰਨ ਬਾਲਾ ਵਾਲੇ ਮਾਮਲੇ ਦੇ ਵਿੱਚ ਤਾਂ ਤੁਹਾਡਾ ਜਵਾਬਦੇਹ ਆ ਨਾ, ਤੇ ਲੋਕ 7 ਸਾਲ ਤੋਂ ਉਡੀਕ ਰਹੇ ਆ ਤੇ ਅਜੇ ਤੱਕ ਤੁਹਾਨੂੰ ਉਹ ਫਾਈਲ ਨਹੀਂ ਲੱਭੀ ਜਿਹੜੀ ਸ਼੍ਰੋਮਣੀ ਕਮੇਟੀ ਦੇ ਦਫ਼ਤਰ 'ਚ ਪਈ ਹੈ। ਪਈ ਵੀ ਹੈ ਕਿ ਜੇ ਉੱਥੋਂ ਵੀ ਕਥਿਤ ਰੂਪ ਦੇ ਵਿੱਚ ਕਿਸੇ ਪਾਸੇ ਪੈਰ ਲਾ ਕੇ ਤੁਰ ਗਈ ਹੈ। ਸੋ ਬਹੁਤ ਸਾਰੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੇ ਜਾਂ ਸਾਬਕਾ, ਉਹ ਵੀ ਸਵਾਲ ਚੁੱਕਦੇ ਆ। ਖਾਸ ਕਰ ਜਿਹੜੇ ਵਿਰੋਧੀ ਧਿਰ ਦੇ ਵਿੱਚ ਨੇ, ਉਹ ਕਹਿੰਦੇ ਜੀ ਸਾਡੀ ਤਾਂ ਕਿਸੇ ਗੱਲ ਦਾ ਜਵਾਬ ਹੀ ਨਹੀਂ ਦਿੰਦੇ। ਇਹਦੇ ਬਾਰੇ ਹੁਣ ਧਾਮੀ ਸਾਹਿਬ ਨੂੰ ਪੁੱਛੋ, ਭਾਵੇਂ ਧਾਮੀ ਸਾਹਿਬ ਦੇ ਵੇਲੇ ਦਾ ਮਾਮਲਾ ਨਹੀਂ, ਮਾਮਲਾ ਪੁਰਾਣਾ ਹੈ, ਪਰ ਫਾਈਲ ਤਾਂ ਉੱਥੇ ਪਈ ਆ। ਅੱਜ ਕੱਲ੍ਹ ਤਾਂ ਧਾਮੀ ਸਾਹਿਬ ਜਵਾਬਦੇਹ ਹੈ। ਤੇ ਉਹ ਉੱਥੇ ਗਈ, ਜਾ ਕੇ ਉੱਥੇ ਨਿਕਾਹ ਕਰਾ ਲਿਆ। ਜਿਹੜੀ ਮੇਰੀ ਜਾਣਕਾਰੀ ਹੈ ਧਰਮਿੰਦਰ ਸਿੰਘ, ਉਹ ਇਹ ਹੈ ਕਿ ਪਾਕਿਸਤਾਨ ਦੀ ਸਰਕਾਰ ਇਹ ਬੀਬੀ ਨੂੰ ਵਾਪਸ ਘੱਲ ਰਹੀ ਹੈ।
ਜੀ।
ਇਹ ਜਦੋਂ ਬੀਬੀ ਵਾਪਸ ਆ ਗਈ, ਫਿਰ ਜਿਹੜਾ ਸਾਡਾ ਇੰਡੀਆ ਸਿਸਟਮ ਹੈ ਉਹਦੇ ਮੁਤਾਬਕ ਇਹਦੇ ਤੇ ਕਾਰਵਾਈ ਹੋਏਗੀ ਤੇ ਦੂਜਿਆਂ ਨੂੰ ਵੀ ਕੰਨ ਹੋਣਗੇ ਕਿ ਇਸ ਤਰ੍ਹਾਂ ਜੇ ਜਾਵਾਂਗੇ ਤੇ ਪਰਤ ਕੇ ਵਾਪਸ ਆਵਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।